ਕ੍ਰਿਸਮਸ ਟਰੀ ਕਿੰਨਾ ਸੋਹਣਾ ਨਾ।
ਹਾਂ, ਬਹੁਤ ਵਧੀਆ, ਬਹੁਤ ਸੋਹਣਾ ਜੀ। ਨਾ ਆਪਾਂ ਏਅਰਪੋਰਟ ਦੇ ਲਾਗੇ ਸ਼ਾਪਿੰਗ ਕਰਨ ਆਏ ਸੀ। ਮੈਂ ਕਿਹਾ ਚਲੋ ਇਹ ਫੋਟੋ ਖਿਚਾਉਣੇ। ਵੇਖੋ ਕ੍ਰਿਸਮਸ ਟਰੀ ਕਿੰਨੇ ਕਿੰਨੇ ਵਧੀਆ ਬਣਾਏ ਹੋਏ, ਬਹੁਤ ਸੋਹਣੇ ਹੋਏ। ਸਾਡਾ ਮਨ ਤੇ ਇੰਨਾ ਕੁ ਜ਼ਿਆਦਾ ਖੁਸ਼ ਆ ਨਾ ਵੀ ਵੇਖ ਵੇਖ ਕੇ ਕਰੀ ਜਾਂਦੀ ਫੋਟੋ ਖਿੱਚਣੀ, ਫੋਟੋ ਖਿੱਚਣੀ ਆ।
ਮੰਮਾ, ਵਾਜੇ ਕੀ ਹੈ ਇਹ ਵਾਜ? ਵਾਜੇ ਕੀ ਹੈ ਇਹ?
ਮਿੱਕੀ ਮਾਊਸ ਵਾਲੀ ਲੈਣੀ ਆ ਜੈਕਟ।
ਆ ਦੇਖ ਲੈ, ਪਸੰਦ ਹੈ ਤੈਨੂੰ?
ਆ ਲੈਣੀ ਆ, ਪਸੰਦ ਤੈਨੂੰ? ਇਹ ਪਸੰਦ ਹੈ ਕਿ ਇਹ ਪਸੰਦ ਆ? ਆ ਵੀ ਮਿੱਕੀ ਮਾਊਸ ਵਾਲੀ ਆ ਵੇਖ, ਆ ਲੈਣੀ ਹੈ। ਕਲਰ ਬਹੁਤ ਲਾਈਟ ਆ ਪੁੱਤ, ਹੈ ਆਪਾਂ ਡਾਰਕ ਕਲਰ ਲਈਏ। ਹੁਣ ਡਾਰਕ ਕਲਰ ਤੇ ਆ ਵੀ ਨਹੀਂ, ਮੈਨੂੰ ਨਹੀਂ ਇੰਨਾ ਜ਼ਿਆਦਾ ਨਹੀਂ ਪਸੰਦ।
ਉਹ ਯੈਲੋ ਵਾਲਾ ਦੇਖ ਲਓ, ਯੈਲੋ।
ਹਾਂ ਚਲੋ।
ਮੰਮਾ, ਦੇਖੋ ਰੇਨਬੋ।
ਨਹੀਂ, ਕਿਹੜਾ ਰੈਂਬੋ?
ਰੇਨਬੋ, ਰੇਨਬੋ ਲੈਣਾ? ਆ ਰੇਨਬੋ।
ਆ ਫਿਰ ਇਹ ਰੈਂਬੋ ਆ?
ਹਾਂ, ਰੇਨਬੋ ਹੈ।
ਪਰ ਕਲਰ ਨਹੀਂ ਹੈਗੇ, ਮੈਨੂੰ ਨਹੀਂ ਪਸੰਦ ਇਹ ਕਲਰ।
ਨਹੀਂ, ਉੱਥੇ ਰੇਨਬੋ।
ਓਕੇ, ਮੈਂ ਲੈ ਦਿੰਦੀ।
ਹੋਰ ਕੋਈ ਦੇਖਦੇ ਆ। ਮੰਨਾ ਸਾਡਾ ਰੁੱਸ ਗਿਆ ਪਈ ਆ, ਕਹਿੰਦੀ ਆ ਮੈਂ ਮਿੱਕੀ ਮਾਊਸ ਵਾਲੀ ਜੈਕਟ ਲੈਣੀ ਆ। ਉਹ ਛੋਟੀ ਆਉਂਦੀਆਂ ਕਿੱਥੋਂ ਲੈ ਕੇ ਦੇਈਏ ਹੈ।
ਪਰ ਉਹਦਾ ਸਾਈਜ਼ ਹੀ ਨਹੀਂ ਹੈਗਾ ਹੁਣ। ਇਹਦਾ ਸਾਈਜ਼ ਹੀ ਨਹੀਂ ਹੈਗਾ ਉਹਦੇ ਚ।
ਸਾਈਜ਼ ਨਹੀਂ ਆਉਂਦਾ ਤੇ ਹੁਣ ਰੁੱਸ ਗਈ ਕੁੜੀ ਸਾਡੀ। ਦੱਸ ਹੁਣ ਕਿਸ ਤਰ੍ਹਾਂ ਮਨਾਈਏ ਅਸੀਂ? ਆਹ ਰੁੱਸ ਕੇ ਤੇ ਸਟੋਲਰ ਦੇ ਪਿੱਛੇ ਲੁਕੀ ਹੋਈ ਆ।
ਮੰਨਤ ਪੁੱਤ, ਮੈਂ ਲੈ ਕੇ ਦਊਂਗੀ ਮਿੱਕੀ ਮਾਊਸ ਤੈਨੂੰ।
ਮੰਮਾ, ਨਹੀਂ।
ਸੋਹਣੇ ਬਣਾਏ ਹਨਾ?
ਬਹੁਤ ਸੋਹਣਾ ਬਣਾਇਆ। ਹੁਣ ਅਸੀਂ ਕੋਚ ਦਾ ਪਰਸ ਲੈਣ ਆਏ ਆ।
ਦੇਖ ਲਓ ਜਿਹੜਾ ਪਸੰਦ ਆ ਹੁਣ।
ਹੈਂ, ਹੁਣ ਮੇਰੀ ਧੀ ਕਹਿੰਦੀ ਆ ਵੀ ਹੁਣ ਕੋਚ ਦਾ ਪਰਸ ਲੈ ਕੇ ਦੇਣਾ ਆਪਦੀ ਮੰਮੀ ਨੂੰ। ਹੁਣ ਮੈਂ ਕੋਚ ਦਾ ਪਰਸ ਲੈਣ ਆਏ ਆ। ਹੁਣ ਆਪਾਂ ਇੰਡੀਆ ਜਾ ਰਹੇ ਆ ਨਾ, ਹੁਣ ਸ਼ਾਪਿੰਗ ਕਰਨ ਆਏ ਸੀਗੇ ਤੇ ਚਲੋ ਹੁਣ ਆਪਾਂ ਕਰਦੇ ਸ਼ਾਪਿੰਗ। ਅੱਧੀ ਕੁ ਕਰ ਲਈ ਆ, ਬਾਕੀ ਜਿਹੜੀ ਰਹਿੰਦੀ ਆ ਹੁਣ ਕਰ ਲੈਣੀ ਆਪਾਂ।
ਕਰ ਲਈ ਸ਼ਾਪਿੰਗ?
ਹਾਂਜੀ, ਸ਼ਾਪਿੰਗ ਕਰ ਲਈ ਸਾਰੀ, ਪਰਸ ਵੀ ਲੈ ਦਿੱਤਾ ਵਾ, ਸਾਰੀ ਸ਼ਾਪਿੰਗ ਵੀ ਕਰ ਲਈ ਆ। ਹੁਣ ਅਸੀਂ ਘਰ ਚੱਲੇ ਆ। ਹੈਂ,
ਚਲੋ ਚਲੋ ਚਲੋ।
ਹੁਣ ਘਰ ਚੱਲੇ। ਮੰਨੇ ਸਾਡੇ ਨੇ ਸਟੋਲਰ ਫੜ ਲਿਆ ਵਾ, ਮੰਨਾ ਸਾਡਾ ਖੁਸ਼ ਹੋ ਗਿਆ ਵਾ, ਮੰਨੇ ਦੀ ਚੀਜ਼ ਨਹੀਂ ਮਿਲੀ। ਆਪਾਂ ਸ਼ਾਪਿੰਗ ਕਰਕੇ ਆ ਗਏ ਸੀਗੇ ਤੇ ਹੁਣ ਮੈਂ ਆਖਿਆ ਆਪਾਂ ਇੱਥੋਂ ਹਰਮਨ ਡਿਨਰ ਕਰਕੇ ਇੱਥੇ ਹੀ ਜਾਂਦੇ ਆ, ਕਿਉਂਕਿ ਹਨੇਰਾ ਬੜਾ ਹੋ ਗਿਆ ਵਾ, ਹੁਣ ਥਕਾਵਟ ਬਹੁਤ ਹੋਈ ਪਈ ਆ। ਤੇ ਮੈਂ ਕਿਹਾ ਹੁਣ ਆਪਾਂ ਇੱਥੇ ਖਾ ਲੈਂਦੇ ਆ। ਅਸੀਂ ਕੇਸਦੀਆ ਮੰਗਵਾਇਆ ਸੀ, ਉਹ ਖਾ ਲਿਆ ਵਾ, ਫਰਾਈਆਂ ਮੰਗਵਾਈਆਂ, ਉਹ ਖਾ ਲਈਆਂ ਸਾਰੀਆਂ। ਮੰਨੂ ਸਾਡੀ ਵੀ ਖਾਣ ਡਈ ਆ ਤੇ ਹਰਮਨ ਵੀ ਖਾਣ ਡਈ। ਬਸ ਸਾਡਾ ਹੁਣ ਡਿਨਰ ਹੋ ਗਿਆ, ਹੁਣ ਆਪਾਂ ਜਲਦੀ ਘਰ ਜਾ ਰਹੇ ਆ।
ਹੁਣ ਜਾ ਕੇ ਬਸ ਆਪਾਂ ਰੈਸਟ ਕਰਨੀ ਆ ਤੇ ਆਪਣੀ ਚਲੋ ਵਧੀਆ ਪੇਟ ਪੂਜਾ ਹੋ ਗਈ ਆ, ਰੱਜ ਲਿਆ ਵਾ, ਖੁਸ਼ ਹੋ ਗਏ ਵੀਰ।
ਓਕੇ ਜੀ। ਆ ਸ਼ਾਪਿੰਗ ਵੀ ਮੰਮੀ ਨੇ ਆਪਣੀ ਮਨਪਸੰਦ ਦੀ ਕਰ ਲਈ ਹੈ।
ਮਨਪਸੰਦ ਸ਼ਾਪਿੰਗ ਕਰਵਾਈ ਅੱਜ ਮੇਰੀ ਬੇਟੀ ਨੇ, ਸ਼ਾਪਿੰਗ ਕਰਵਾਈ ਮਨਪਸੰਦ, ਜੋ ਜੋ ਮੇਰਾ ਮਨ ਕੀਤਾ ਮੈਂ ਲਿਆ ਵਾ।
ਸ਼ਾਪਿੰਗ ਕੀਤੀ ਸੀ ਮੰਨਤ ਕਹਿੰਦੀ, ਸ਼ਾਪਿੰਗ ਕੀਤੀ ਸੀ ਅੱਜ।
ਮਨ ਖੁਸ਼ ਹੋ ਗਿਆ ਵਾ। ਹਾਂ, ਮਨ ਖੁਸ਼ ਹੋ ਗਿਆ। ਮੈਂ ਜਿਹੜੀਆਂ ਅੱਜ ਸ਼ਾਪਿੰਗ ਕੀਤੀ, ਮਨ ਖੁਸ਼ ਹੋ ਗਿਆ ਮੇਰਾ, ਮੈਂ ਆਪਣੀਆਂ ਜਿਹੜੀਆਂ ਚੀਜ਼ਾਂ ਲਈਆਂ ਵਾ।
ਉਹ ਵੀ ਹੁਣ ਇੰਡੀਆ ਜਾਣਾ ਆ, ਚਾਹੀਦੀ ਸੀ ਸ਼ਾਪਿੰਗ।
ਹਾਂਜੀ ਹਾਂਜੀ ਹਾਂਜੀ। ਚਲੋ ਹੁਣ ਜਦੋਂ ਤਿਆਰੀ ਕਰਦੇ ਇੰਡੀਆ ਦੀ, ਹੌਲੀ ਹੌਲੀ ਤਿਆਰੀ ਕਰਨ ਡਏ ਆ ਜਾਣ ਦੀ, ਤੇ ਫਿਰ ਜਿੱਦਣ ਜਾਵਾਂਗੇ ਇੰਡੀਆ ਤੁਹਾਨੂੰ ਦੱਸਾਂਗੇ। ਹਰਮਨ ਮੈਂ ਆਣ ਕੇ ਨਾ ਵੇਖਣ ਡਈ ਸੀ ਪਰਸ, ਮੈਂ ਕਿਹਾ ਵੀ ਜਿਸ ਤਰ੍ਹਾਂ ਹੁਣ ਜਾਣਾ ਵਾ ਮੈਂ ਤੇ ਖੁੱਲਾ ਡੁੱਲਾ ਵਿੱਚ ਨਾ ਸਮਾਨ ਪੈ ਜਾਂਦਾ ਵਾ, ਮੈਂ ਤਾਂ ਕਰਕੇ ਥੋੜਾ ਜਿਹਾ ਵੱਡਾ ਮੰਗਦੀ ਸੀਗੀ ਤੇ ਉਸ ਤਰ੍ਹਾਂ ਤੇ ਹੈਗੇ ਘਰ।
ਆਹ ਫਿਰ ਇਹਦੇ ਵਿੱਚ ਤੁਹਾਡੇ ਸਾਰਾ ਟਿਕਟ, ਪਾਸਪੋਰਟ, ਉਹਦਾ ਵੀ ਕੋਈ ਥੋੜਾ ਬਹੁਤਾ ਸਮਾਨ ਜਿਹੜਾ ਨਾਲ ਤੁਸੀਂ ਲੈ ਕੇ ਜਾਣਾ ਉਹ ਪਾ ਸਕਦੇ ਚ।
ਹਾਂਜੀ ਹਾਂਜੀ, ਪਾ ਸਕਦੇ ਆ। ਉਸ ਤਰ੍ਹਾਂ ਘਰ ਹੈਗੇ ਸੀ ਉਹ ਪਰਸ ਤੇ ਪਏ, ਪਰ ਉਹ ਜਰਾ ਕੁ ਛੋਟੇ ਸੀਗੇ। ਮੈਂ ਕਿਹਾ ਜਰਾ ਕੁ ਵੱਡਾ ਹੋਊਗਾ ਤੇ ਸਾਰਾ ਸਮਾਨ ਵੀ ਥੋੜਾ ਬਹੁਤਾ ਜ਼ਿਆਦਾ ਵੀ ਹੋਵੇ ਘਰ ਤੇ ਪਾ ਲੈਂਦਾ ਬੰਦਾ। ਤੇ ਇੱਕ ਮੈਂ ਆ ਆਪਣੀ ਪ੍ਰਭ ਵਾਸਤੇ ਲੈ ਲਿਆ ਵਾ। ਹਾਂ, ਤੇ ਮੈਂ ਕਿਹਾ ਚੱਲ ਪਸੰਦ ਕਰਦੀ ਆ।
ਉਹ ਇਹ ਵੱਡੇ ਵੱਡੇ ਹੀ ਪਸੰਦ ਕਰਦੀ ਆ, ਹੁਣ ਵੱਡੇ ਹੀ ਪਸੰਦ ਆ, ਛੋਟੇ ਲਾਈਕ ਹੀ ਨਹੀਂ ਕਰਦੀ ਉਹ ਪਰਸ।
ਹਾਂਜੀ ਹਾਂਜੀ, ਮੈਂ ਕਿਹਾ ਚੱਲ ਆ ਉਹਦੇ ਵਾਸਤੇ ਮੈਂ ਕਿਹਾ ਲੈ ਲੈਨੇ ਆ। ਤੇ ਸਾਰੇ ਪਰਸ ਦੋਵੇਂ ਬਹੁਤ ਸੋਹਣੇ ਟੌਪ ਦੇ ਪਰਸ ਆ।
ਨਹੀਂ ਸੋਹਣੇ ਆ, ਨਾਲੇ ਇਹਦੇ ਬਾਹਰ ਪ੍ਰਭ ਵਾਲੇ ਦੇ ਦੋ ਪਾਕਟਸ ਵੀ ਬਣੀਆਂ, ਜਿੱਦਾਂ ਫੋਨ ਪਾਉਣਾ ਜਾਂ ਕੁਝ ਪਾਉਣਾ ਤੇ ਉਹ ਪਾ ਸਕਦੀ ਆ।
ਹਾਂਜੀ ਹਾਂਜੀ ਹਾਂਜੀ, ਆ ਵੇਖ। ਹਾਂ, ਆਹੋ।
ਸੋਹਣੇ ਬਣੇ ਆ।
ਤੇ ਆ ਮੈਂ ਸਮਾਨ ਹੋਰ ਲਿਆ ਛੋਟਾ ਮੋਟਾ, ਮੈਂ ਕਿਹਾ ਇਹ ਗੁਰਸ਼ਾਨ ਵਾਸਤੇ ਲਿਆ ਸੀਗਾ ਤੇ ਮੈਂ ਕਿਹਾ ਇਹ ਉਹਦੇ ਵਾਸਤੇ ਆ, ਤੇ ਵਿੱਚ ਮੈਂ ਕਿਹਾ ਚਲ ਟੈਚੀ 'ਚ ਰੱਖ ਲਾਂਗੇ, ਜਿਹਨਾਂ ਨਾਲੋਂ ਨਾਲ ਸਾਂਭੀ ਜਾਵਾਂਗੇ ਨਾ।
ਉਹ ਇਹ ਤੇ ਚਲੋ ਗੁਰਸ਼ਾਨ ਲਈ।
ਤੇ ਹੁਣ ਤੇ ਆਪਦਾ ਵੀ ਵਿਖਾ ਲਾ ਜਿਹੜਾ ਤੂੰ ਲਿਆਂਦਾ ਸਮਾਨ, ਤੂੰ ਆਪਦਾ ਤਾਂ ਵਿਖਾਉਂਦੀ ਨਹੀਂ, ਬੜੀ ਤੂੰ ਚਲਾਕ ਵਾ।
ਆਹੋ, ਨਾਲ ਨਾਲ ਸਾਂਭੀ ਜਾਓ। ਮੈਂ ਆਪਣੇ ਲਈ ਆ ਲਿਆਂਦਾ ਆ, ਮੇਰਾ ਤੁਸੀਂ ਦਿਖਾ ਦਿਓ ਸਾਰਿਆਂ ਨੂੰ।
ਹੈਂ? ਅੱਛਾ ਅੱਛਾ, ਲੈ ਅੱਛਾ, ਤੂੰ ਆਪਦਾ ਲਿਆ ਸੀ। ਆਹ ਸੱਚ ਤੂੰ ਲਿਆ ਸੀ, ਉੱਥੇ ਤਾਂ ਆਪਾਂ ਚੰਗੀ ਤਰ੍ਹਾਂ ਵੇਖਿਆ ਨਹੀਂ ਸੀਗਾ, ਤੂੰ ਉਹਨਾਂ ਪੈਕ ਹੀ ਕਰ ਦਿੱਤਾ ਵੀ ਸੋਹਣਾ ਪਿਆ ਹਨਾ, ਬਹੁਤ ਸੋਹਣਾ ਛੋਟਾ ਜਿਹਾ ਪਰਸ ਆ।
ਹਾਂ, ਮੈਨੂੰ ਇਹ ਸੀ ਮੈਨੂੰ ਛੋਟਾ ਹੀ ਚਾਹੀਦਾ, ਮੈਂ ਛੋਟਾ ਸੋਹਣਾ ਲੱਗਦਾ ਆ।
ਹਾਂ
ਸ਼ਾਪਿੰਗ ਕਰੀ ਜਾਂਦੇ ਆ ਅੱਜ ਫਿਰ।
ਹਾਂਜੀ, ਹੁਣ ਫਿਰ ਇੰਡੀਆ ਜਾਣਾ, ਸ਼ਾਪਿੰਗ ਤੇ ਕਰਨੀ ਹੋਣੀ ਆ ਨਾ। ਮੈਂ ਕਿਹਾ ਕਰ ਲਈਏ, ਜਿਹੜਾ ਰਹਿੰਦਾ ਸਮਾਨ ਉਹ ਵੀ ਲੈ ਜਾਈਏ ਹੁਣ ਅੱਜ। ਹਾਂ,
ਆਹੋ, ਅੱਜ ਹੁਣ ਤੁਹਾਡਾ ਇੱਕ ਦਿਨ ਤਾਂ ਰਹਿ ਗਿਆ ਜਾਣ ਨੂੰ, ਫਿਰ ਸ਼ਾਪਿੰਗ ਕਰੀਏ, ਡਨ।
ਆਹੋ,
ਹੁਣ ਥੋੜਾ ਹੀ ਸਮਾਨ ਰਹਿੰਦਾ ਹੁਣ ਤਾਂ, ਦੋ ਚਾਰ ਚੀਜ਼ਾਂ ਹੀ।
ਹੋਰ ਅੱਜ ਹੀ ਆ, ਕੱਲ ਨੂੰ ਹੈ ਬਸ ਥੋੜੀਆਂ ਦੋ ਚਾਰ ਚੀਜ਼ਾਂ ਲੈਣੀਆਂ ਵਾ, ਕੱਲ ਨੂੰ ਰੈਸਟ ਕਰਨੀ ਘਰ, ਕਿਉਂਕਿ ਫਿਰ ਜਿਹੜਾ ਮੈਂ 25-26 ਘੰਟੇ ਰਸਤੇ 'ਚ ਰਹਿਣਾ ਨਾ, ਉਹ ਬਹੁਤ ਥਕਾਵਟ ਕਰਦਾ ਵਾ। ਤੇ ਮੈਂ ਕਿਹਾ ਕੱਲ ਨੂੰ।
ਕਿੱਦਾਂ ਐਕਸਾਈਟਡ ਆ ਜਾਣ ਨੂੰ ਜਾਂ ਟੈਨਸ਼ਨ ਆ?
ਬਹੁਤ ਜ਼ਿਆਦਾ ਜ਼ਿਆਦਾ ਪੁੱਤ ਜਾਣਾ। ਨਹੀਂ ਨਹੀਂ, ਜਾਣਾ ਆਪਣਾ ਘਰ, ਆਪਣੀ ਕੰਟਰੀ ਪੁੱਤ ਬਹੁਤ ਵਧੀਆ ਲੱਗਦੀ ਹੈ, ਹੈਨਾ।
ਸਾਨੂੰ ਨਹੀਂ ਮਿਸ ਕਰਨਾ ਫਿਰ ਤੁਸੀਂ?
ਨਹੀਂ ਕਰਨਾ, ਬਹੁਤ ਮਿਸ ਕਰਨਾ ਵਾ ਤੁਹਾਨੂੰ, ਤੁਸੀਂ ਤੇ ਮਿਸ ਕਰ, ਮੈਂ ਤੁਹਾਨੂੰ ਕਰੂੰਗੀ ਕਰੂੰਗੀ, ਮੈਂ ਮੰਨਤ ਨੂੰ ਬਹੁਤ ਮਿਸ ਕਰੂੰਗੀ। ਇੱਧਰ ਵੇਖ ਮੰਨਤ ਮੇਰਾ ਪਰਸ ਪਾ ਲਿਆ। ਤੁਹਾਨੂੰ ਨਹੀਂ ਮਿਸ ਕਰੂੰਗੀ ਤੇ ਹੋਰ ਕਿਹਨੂੰ ਕਰੂੰਗੀ?
ਮੰਨਤ ਨੇ ਤਾਂ ਪਰਸ ਪਾ ਲਿਆ ਆਪਣਾ।
ਤਿਆਰੀਆਂ ਫਿਰ ਇੰਡੀਆ ਜਾਣ ਦੀਆਂ?
ਹਾਂਜੀ, ਤਿਆਰੀਆਂ ਹੋ ਗਈਆਂ ਵਾ।
ਸਵੇਰ ਦੇ 6 ਵਜੇ ਚੱਲੇ ਆ, ਚੱਲੀਏ ਫਿਰ ਹੁਣ ਆਪਾਂ?
ਹਾਂਜੀ, ਚੱਲ ਗਏ ਹੁਣ ਆਪਾਂ ਨਾ, 10 ਵਜੇ ਮੇਰੀ ਫਲਾਈਟ ਵਾ ਤੇ ਚੱਲ ਗਏ ਆਪਾਂ। ਤੇ ਮੈਂ ਆਖਿਆ ਵੀ ਚੱਲ ਥੋੜਾ ਬਹੁਤਾ ਖਾ ਲੈਂਦੇ ਆ, ਮੁੜ ਕੇ ਤੇ ਚੱਲ ਉੱਥੋਂ ਖਾ ਲਾਂਗੇ, ਥੋੜਾ ਬਹੁਤਾ ਖਾ ਲੈਂਦੇ ਆ। ਤੇ ਚਲੋ ਪਤਾ ਇੰਡੀਆ ਆਪਦੀ ਕੰਟਰੀ ਆ, ਆਪਣਾ ਦੇਸ਼ ਆ, ਹੈ ਤੇ ਚਾਅ ਤੇ ਹੈਗਾ ਵਾ, ਪਰ ਤੁਹਾਡਾ ਵੀ ਬੜਾ ਹੁਣ ਤੁਹਾਡੇ ਨਾਲ ਪਿਆਰ ਸੀਗਾ ਤੇ ਦਿਲ ਕੁੱਦ ਕੁੱਦ ਕਰਦਾ ਵਾ ਵੀ ਹਾਏ ਹੁਣ ਮੈਂ ਚਲੇ ਜਾਣਾ ਵਾ, ਮੈਨੂੰ ਮਨ ਤੋਂ ਬਹੁਤ ਯਾਦ ਆਊਗੀ।
ਚੱਲ ਘੁੰਮ ਫਿਰ ਆਓ।
ਤੇ ਚਲੋ ਕੋਈ ਗੱਲ ਨਹੀਂ ਗੀ।
ਮੈਂ ਨਹੀਂ ਯਾਦ ਆਉਂਗੀ?
ਹੈ?
ਮੈਂ ਨਹੀਂ ਯਾਦ ਆਉਂਗੀ ਤੁਹਾਨੂੰ?
ਨਹੀਂ, ਤੂੰ ਵੀ ਜਾ, ਤੂੰ ਹੁਣ ਵੱਡੀ ਹੋ ਗਈ ਆ, ਉਹ ਨਿੱਕੀ ਆ ਨਾ, ਤਾਂ ਕਰਕੇ ਜ਼ਿਆਦਾ ਯਾਦ ਆਉਂਦੀ ਆ। ਤੇ ਚਲੋ ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਹੁਣ ਆਪਾਂ ਇੰਡੀਆ ਜਾ ਕੇ ਤੁਹਾਨੂੰ ਮਿਲਾਂਗੇ। ਆਪਾਂ ਹੁਣ ਇੰਡੀਆ ਚੱਲੇ 3 ਸਾਲ ਬਾਅਦ ਤੇ ਦਿਲ ਕਰਦਾ ਸੀਗਾ ਚਲੋ ਆਪਣੀ ਉਹ ਜਨਮ ਭੂਮੀ ਆ ਵੇਖਣ ਨੂੰ, ਤੇ ਮੈਂ ਕਿਹਾ ਹੁਣ ਚੱਲ ਇੱਕ ਵਾਰੀ ਹੋ ਆਈਏ ਤੇ ਫਿਰ ਆਪਾਂ ਜਲਦੀ ਤੁਹਾਨੂੰ ਆਣ ਕੇ ਮਿਲਾਂਗੇ ਫਿਰ।
ਚਲੋ ਆਓ ਹੁਣ ਚੱਲੀਏ ਫਿਰ ਆਪਾਂ, ਲੇਟ ਹੁੰਦੇ ਪਏ ਆ।
ਹਾਂਜੀ, ਚਲੋ ਜੀ, ਆਪਾਂ ਹੁਣ ਨਾ 6:15 ਹੋ ਗਏ ਆ, ਹੁਣ ਆਪਾਂ ਤੁਰ ਗਏ, ਹੁਣ ਅਸੀਂ ਚੱਲੇ ਆ ਜੀ। ਲਓ ਜੀ ਇੰਡੀਆ ਨੂੰ। ਬੜਾ ਚਾਅ ਵਾ, ਮਨ ਦੇ ਵਿੱਚ ਬਹੁਤ ਚਾਅ ਵਾ ਵੀ ਅਸੀਂ ਆਪਣੀ ਕੰਟਰੀ 'ਚ ਚੱਲੇ ਆ, ਮਿਲ ਗਿਲ ਕੇ ਆਵਾਂਗੇ।
ਮੈਨੂੰ ਤਾਂ ਐਨਕਾਂ ਲਾਈ ਫਿਰਦੀ ਸਵੇਰੇ 6 ਵਜੇ।
ਮੰਨੂ ਨੂੰ ਪਤਾ ਚਾਅ ਵਾ, ਮੰਨੂ ਤੇ ਮੈਂ ਵੀ ਨਾਲ ਹੀ ਚੱਲੀ ਆ। ਚਲੋ ਆ ਵੀ ਟੈਚੀ ਪੈਕ ਕਰ ਲਿਆ, ਸਮਾਨ ਸਾਰਾ ਪੈਕ ਕਰ ਲਿਆ ਵਾ, ਸਾਰਾ ਸਮਾਨ ਰੱਖ ਲਿਆ ਵਿੱਚ। ਹੁਣ ਕੁਝ ਇੱਕ ਰਹਿ ਗਿਆ ਤੇ ਹੁਣ ਤੂੰ ਰੱਖ ਲਈ, ਸਾਂਭ ਲਵੀਂ। ਤੇ ਚਲੋ ਹੈ, ਪਾਸਪੋਰਟ, ਟਿਕਟ ਸਾਰਾ ਕੁਝ ਲੈ ਲਿਆ ਵਾ ਤੇ ਸਮਾਨ ਰੱਖੀਏ ਗੱਡੀ ਦੇ ਵਿੱਚ ਤੇ ਚਲੋ।
ਚਲੋ ਆਓ, ਲੈ ਲਿਆ ਟਿਕਟ, ਪਾਸਪੋਰਟ ਸਾਰਾ ਕੁਝ? ਚਲੋ। ਨਾਨੀ ਜੀ ਕਿੱਥੇ ਗਏ? ਨਾਨੀ ਪਲੇਨ ਚ ਗਏ ਇੰਡੀਆ?
ਗਏ ਸੀਗੇ ਇੰਡੀਆ ਤੇ ਕੱਲ ਥਕਾਵਟ ਬਹੁਤ ਜ਼ਿਆਦਾ ਹੋ ਗਈ ਸੀ ਤੇ ਅੱਜ ਅਸੀਂ ਉੱਠੇ ਆ, ਪਰ ਆਪਣੀ ਕੰਟਰੀ ਆਪਣੀ ਹੁੰਦੀ ਆ। ਆਣ ਕੇ ਬੜੀ ਮਨ ਨੂੰ ਖੁਸ਼ੀ ਹੋਈ ਆ, ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਅਸੀਂ ਆਪਣੇ ਨਾ ਦੇਸ਼ ਆ ਗਏ ਆ। ਰਾਤ ਅਸੀਂ ਲੋਹੜੀ ਮਨਾਈ, ਬੜੀ ਵਧੀਆ ਲੱਗਾ। ਧੂਆਂ ਬਾਲਿਆ ਲੋਹੜੀ ਤੇ, ਵਿੱਚ ਦਾਣੇ ਆਪਣੇ, ਰੇਵੜੀਆਂ, ਮੂੰਗਫਲੀ ਚੱਬੀ ਨਾਲੇ ਵਿੱਚ ਧੂਏ 'ਚ ਸੁੱਟੀ ਅਸੀਂ ਸਾਰੀਆਂ ਨੇ। ਤੇ ਹੁਣ ਅਸੀਂ ਸਵੇਰੇ ਗੁਰਦੁਆਰਾ ਸਾਹਿਬ ਗਏ, ਉੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਨਤਮਸਤਕ ਹੋਏ, ਮਹਾਰਾਜ ਦਾ ਆਸ਼ੀਰਵਾਦ ਲਿਆ।